CANADA ਦੇ ਵਿੱਚ ਤੁਹਾਡੀ PR ਤੇ ਹੋ ਜਾਵੇ, ਮਾੜੀਆਂ ਨੀਤਾਂ ਨਾ ਪਈਆਂ ਹੋਣ। ਸਿਆਣੇ ਕਹਿੰਦੇ ਹੁੰਦੇ ਨੇ ਵੀ ਲੋਕ ਆਪਣੇ ਦੁੱਖਾਂ ਤੋਂ ਘੱਟ ਦੁਖੀ ਨੇ, ਪਰ ਕਿਸੇ ਬਗਾਨੇ ਦਾ ਸੁੱਖ ਵੇਖ ਕੇ ਜਿਹੜੇ ਨੇ ਉਹ ਜ਼ਿਆਦਾ ਦੁਖੀ ਹੁੰਦੇ ਨੇ। ਇਹੋ ਜਿਹੇ ਜਜ਼ਬਾਤ ਜਿਹੜੇ ਨੇ ਨਾ ਅੱਜ ਕੱਲ੍ਹ ਸਾਡੀ ਪੰਜਾਬੀ ਕਮਿਊਨਿਟੀ ਦੇ ਬਣੇ ਹੋਏ ਨੇ, ਜਿਸ 'ਚੋਂ ਕਹਿੰਦੇ ਨੇ ਵੀ ਹਾਏ ਵੀ ਜੇ ਸਾਡੀ ਕੈਨੇਡਾ ਤੇ PR ਨਹੀਂ ਨਾ ਹੋਈ ਤੇ ਭਾਈ ਤੁਹਾਡੀ ਵੀ PR ਨਹੀਂ ਹੋਣੀ ਚਾਹੀਦੀ। ਮੈਂ ਪਿੱਛੇ ਇੱਕ ਵੀਡੀਓ ਬਣਾ ਕੇ ਪਾਈ ਜਿਸ 'ਚ ਮੈਂ ਗੱਲ ਕੀਤੀ ਵੀ ਕੈਨੇਡਾ ਦੇ ਵਿੱਚ ਇੱਕ ਨਵਾਂ PR programme ਆ ਰਿਹਾ, ਤੇ ਉਸ ਪ੍ਰੋਗਰਾਮ ਦੇ ਵਿੱਚ ਕੁਝ ਕੁ ਲੋਕ ਜਿਹੜੇ ਨੇ ਪਰਿਵਾਰ ਸਮੇਤ ਆਪਣੀ ਪੱਕੀ PR ਲੈ ਸਕਦੇ ਨੇ। ਹੁਣ ਉਹ ਵੀਡੀਓ ਕਾਫੀ ਵਾਇਰਲ ਹੋਈ, ਜਿਹਦੀ ਮੈਨੂੰ ਵੀ ਉਮੀਦ ਨਹੀਂ ਸੀ, ਤੇ ਬਹੁਤ ਸਾਰੇ ਲੋਕਾਂ ਨੇ ਉਹਨੂੰ ਐਪਰੀਸ਼ੀਏਟ ਵੀ ਕੀਤਾ, ਪਰ ਕੁਝ ਕੁ ਲੋਕਾਂ ਨੂੰ ਜਿਹੜੀ ਉਹ ਵੀਡੀਓ ਸੀ ਉਹਨੂੰ ਕੋੜਕੂ ਦਾਣੇ ਵਾਂਗੂ ਰੜਕੀ। ਉਹ ਆਪਣਾ ਗੁੱਸਾ ਮੇਰੇ ਉੱਤੇ ਵੀ ਕੱਢ ਰਹੇ ਸੀ ਤੇ ਕੁਝ ਕੁ ਕੈਨੇਡਾ ਤੇ ਵੀ ਕੱਢ ਰਹੇ ਸੀਗੇ, ਤੇ ਗੁੱਸਾ ਕੱਢਦੇ ਉਹ ਆਪਦੇ ਜਜ਼ਬਾਤ ਇੰਜ ਰੱਖਦੇ ਸੀ ਭਾਈ ਵੀ ਤੈਨੂੰ ਕੀ ਲੋੜ ਪਈ ਇਹ ਵੀਡੀਓ ਬਣਾਉਣ ਦੀ, ਤੂੰ ਇਹ ਕਿਉਂ ਗੱਲ ਕੀਤੀ ਵੀ ਕੈਨੇਡਾ ਦੇ ਵਿੱਚ ਕਿਸੇ ਦੀ ਪੱਕੀ PR ਹੋ ਸਕਦੀ ਆ। ਹਾਂ, ਉਹਨਾਂ ਨੇ ਸਾਰੇ ਏਜੰਟਾਂ ਨੂੰ ਜਾਂ ਸਾਰੀ ਇੰਡਸਟਰੀ ਨੂੰ ਇੱਕੋ ਰੱਸੇ ਬੰਨ੍ਹ ਕੇ ਕਹਿ ਦਿੱਤਾ ਵੀ ਸਾਰੇ ਚੋਰ ਆ, ਸਾਰੇ ਝੂਠ ਆ, ਜੋ ਆਮ ਆਪਾਂ ਸਾਰੇ ਕਹਿੰਦੇ ਆ, ਕਿਉਂਕਿ ਏਜੰਟ ਦੇ ਦੋ ਹੀ ਨਾਂ ਹੁੰਦੇ ਨੇ, ਜਾਂ ਉਹ ਰੱਬ ਹੈ ਤੇ ਜਾਂ ਉਹ ਠੱਗ ਆ, ਕਿਉਂਕਿ ਜਿਹਦਾ ਕੰਮ ਬਣ ਗਿਆ ਉਹਦੇ ਲਈ ਏਜੰਟ ਰੱਬ ਹੈ, ਜਿਹਦਾ ਕੰਮ ਖਰਾਬ ਹੋ ਗਿਆ ਉਹ ਕਹਿੰਦਾ ਠੱਗ ਆ। ਇੱਥੇ ਅਸੀਂ ਗੱਲ ਨਿਬੇੜ ਦਿੰਦੇ ਆ। ਪਰ ਹੈਰਾਨਗੀ ਦੀ ਗੱਲ ਇਹ ਸੀਗੀ ਵੀ ਉਸ ਵੀਡੀਓ ਵਿੱਚ ਬਹੁਤੇ ਲੋਕ ਕਮੈਂਟ ਕਰਨ ਵਾਲੇ ਉਹ ਸੀ ਜਿਹੜੇ ਆਪ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਨੇ, ਕੋਈ ਇੰਗਲੈਂਡ 'ਚ ਬੈਠਾ ਹੈ, ਕੋਈ ਅਮਰੀਕਾ 'ਚ ਬੈਠਾ ਹੈ, ਕੋਈ ਆਸਟ੍ਰੇਲੀਆ 'ਚ ਬੈਠਾ ਹੈ, ਕੋਈ ਦੁਬਈ 'ਚ ਬੈਠਾ। ਤੇ ਮੈਂ ਹੈਰਾਨ ਸੀਗਾ ਵੀ ਜੇ ਕੈਨੇਡਾ ਦੇ ਵਿੱਚ ਕੋਈ ਆ ਕੇ ਪੱਕਾ ਹੋ ਰਿਹਾ ਜਾਂ ਕੈਨੇਡਾ ਦੇ ਵਿੱਚ ਕੋਈ ਪੱਕੇ ਤੌਰ ਤੇ ਆ ਸਕਦਾ, ਤੇ ਇਹਨਾਂ ਲੋਕਾਂ ਨੂੰ ਚਲੂਣੇ ਕਿਉਂ ਲੜੀ ਜਾਂਦੇ ਨੇ? ਉਹ ਦੂਜੇ ਪਾਸੇ ਉਹ ਆਪ ਦਾ ਪੱਖ ਹੀ ਦਿੰਦੇ ਆ ਜੀ ਵੀ ਤੁਹਾਡੇ ਇਸ ਤਰ੍ਹਾਂ ਕਹਿਣ ਦੇ ਨਾਲ ਪੰਜਾਬ ਖਾਲੀ ਹੋ ਜਾਣਾ, ਤੁਹਾਡੇ ਇਸ ਤਰ੍ਹਾਂ ਕਹਿਣ ਦੇ ਨਾਲ ਪੰਜਾਬ ਦੇ ਵਿੱਚ ਆਹ ਹੋ ਜਾਣਾ। ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਜਿਨ੍ਹਾਂ ਲੋਕਾਂ ਦੇ ਕੋਲ ਪੰਜਾਬ 'ਚ ਰੋਟੀ ਖਾਣ ਨੂੰ ਹੈ ਨਹੀਂ, ਜਿਨ੍ਹਾਂ ਦੇ ਕੋਲ ਜ਼ਮੀਨ ਦਾ ਟੁਕੜਾ ਹੈ ਨਹੀਂ ਵੀ ਜਿਹਦੇ ਵਿੱਚੋਂ ਆਪ ਦਾ ਅਨਾਜ ਉਗਾ ਕੇ ਆਪਣੇ ਪਰਿਵਾਰ ਨੂੰ ਪਾਲ ਸਕਣ, ਉਹਨਾਂ ਪਰਿਵਾਰਾਂ ਨੂੰ ਕੀ ਤੁਸੀਂ ਜਾ ਕੇ ਕੁਝ ਹੈਲਪ ਕਰਕੇ ਆਓਗੇ ਕਿ ਜਾਂ ਤੁਸੀਂ ਆਪਣੀਆਂ ਜ਼ਮੀਨਾਂ ਜਿਹੜੀਆਂ ਨੇ ਉਹਨਾਂ ਦੇ ਨਾਂ ਲਵਾਉਣ ਲਈ ਅੱਗੇ ਆਓਗੇ, ਕਿ ਜਾਂ ਤੁਸੀਂ ਇਹ ਕਹਿ ਦਿਓਗੇ ਵੀ ਅਸੀਂ ਬਈ ਬਾਹਰਲੇ ਮੁਲਕਾਂ 'ਚ ਆ ਗਏ ਹੈਗੇ, ਅਸੀਂ ਆਪਣੀ ਕਮਿਊਨਿਟੀ ਨੂੰ ਸਪੋਰਟ ਕਰਦੇ ਹਾਂ ਵੀ ਆਹ ਸਾਡੇ ਕੋਲ ਜੇ ਜਿੰਨੀ ਜ਼ਮੀਨ ਹੈਗੀ ਅਸੀਂ ਆਪਣੇ ਪਿੰਡ ਦੇ ਜਾਂ ਗਰੀਬ ਬੰਦੇ ਜਿੰਨੇ ਹੈਗੇ ਇਹਨਾਂ ਦੇ ਨਾਂ ਲਾ ਦਿੰਦੇ ਹਾਂ। ਕਿਸੇ ਦੇ ਕੋਲ ਇੰਨੀ ਜੁਰਤ ਹੈਗੀ ਹੈ ਵੀ ਸਿਰਫ ਆਪਾਂ ਬੋਲਣ ਹੀ ਜੋਗੇ ਹੈਗੇ ਹਾਂ? ਸਾਨੂੰ ਇਹ ਚੀਜ਼ ਸਮਝਣੀ ਚਾਹੀਦੀ ਆ, ਜੇ ਪੰਜਾਬ ਦੇ ਵਿੱਚ 12,000 ਪਿੰਡ ਨੇ ਤੇ ਕੀ ਘਰ ਪ੍ਰਤੀ ਜਿੰਨੇ ਵੀ ਲੋਕ ਵਾਹੀ ਦੀ ਜ਼ਮੀਨ ਵਾਹੁੰਦੇ ਨੇ, ਕੀ ਘਰ ਪ੍ਰਤੀ ਕਿਸੇ ਕੋਲ ਇੱਕ ਕਿੱਲਾ ਜ਼ਮੀਨ ਦਾ ਵੀ ਆਉਂਦਾ? ਕਿੰਨੇ ਕਿੰਨੇ ਕੁ ਲੋਕ ਨੇ ਜਿਹਨਾਂ ਦੇ ਕੋਲ ਇੱਕ ਕਿੱਲਾ ਜ਼ਮੀਨ ਇਸ ਵੇਲੇ ਹੈਗੀ ਆ? ਮੈਂ ਤਾਂ ਬੜਿਆਂ ਨੂੰ ਜਾਣਦਾ ਜਿਹਨਾਂ ਦੇ ਕੋਲ ਇੱਕ ਇੱਕ ਮਰਲਾ ਵੀ ਜ਼ਮੀਨ ਦਾ ਨਹੀਂ ਹੈਗਾ। ਤੇ ਜੇ ਕਿਸੇ ਕੋਲ ਕਿੱਲਾ ਡੇਢ ਕਿੱਲਾ ਜ਼ਮੀਨ ਹੈਗੀ ਆ, ਤੇ ਕੀ ਕਿੱਲੇ ਡੇਢ ਕਿੱਲੇ ਵਾਲਾ ਜਿਹੜਾ ਇੱਕ ਜ਼ਿਮੀਂਦਾਰ ਆ ਉਹ ਆਪਦੇ ਬੱਚਿਆਂ ਨੂੰ ਪਾਲ ਸਕਦਾ, ਕਿ ਉਹਨਾਂ ਦੇ ਫੀਸਾਂ ਪੇ ਕਰ ਸਕਦਾ, ਕਿ ਜਾਂ ਉਹਨਾਂ ਦੇ ਜਿਹੜੇ ਚਾਅ ਲਾਡ ਨੇ ਉਹ ਪੂਰੇ ਕਰ ਸਕਦਾ ਆ? ਹਰ ਕੋਈ ਅੱਗੇ ਵਧਣਾ ਚਾਹੁੰਦਾ। ਔਰ ਜਿਹੜਾ ਪ੍ਰਵਾਸ ਆ ਇਹ ਮਨੁੱਖੀ ਜ਼ਿੰਦਗੀ ਦਾ ਇੱਕ ਅਨਿੱਖੜਵਾਂ ਅੰਗ ਆ। ਪ੍ਰਵਾਸ ਹੁੰਦਾ ਆਇਆ, ਹੁੰਦਾ ਰਹਿਣਾ, ਇਹਨੂੰ ਰੋਕਿਆ ਨਹੀਂ ਜਾ ਸਕਦਾ। ਉਹ ਸਾਨੂੰ ਇਹ ਚੀਜ਼ ਨੂੰ ਸਮਝਣਾ ਚਾਹੀਦਾ ਹੈ ਵੀ ਜਿਸ ਕਦਰ ਪੰਜਾਬ ਦੇ ਵਿੱਚ ਮਹਿੰਗਾਈ ਹੋ ਰਹੀ ਹੈ, ਜਿਸ ਕਦਰ ਉੱਥੇ ਮਾਹੌਲ ਜਿਹੜਾ ਖਰਾਬ ਹੋ ਰਿਹਾ ਆ, ਜਿਸ ਕਦਰ ਉੱਥੇ ਜਿਹੜੇ ਸਾਡੇ ਜ਼ਰੂਰਤ ਦੇ ਜਿਹੜੇ ਸਾਡੇ ਸਰੋਤ ਨੇ ਘਟਦੇ ਜਾ ਰਹੇ ਨੇ, ਉੱਥੇ ਆਮ ਲੋਕਾਂ ਦਾ ਜ਼ਿੰਦਗੀ ਦਾ ਜਿਹੜਾ ਗੁਜ਼ਰ ਬਸਰ ਕਰਨਾ ਔਖਾ ਹੋ ਰਿਹਾ। ਜੇ ਅਸੀਂ ਦੂਰ ਨਾ ਜਾਈਏ ਤੇ ਇਹ ਸੋਚ ਕੇ ਦੇਖੋ ਕਿ ਪੰਜਾਬ ਦੇ ਵਿੱਚ ਇੱਕ ਆਮ ਜਿਹੜਾ ਦਿਹਾੜੀਦਾਰ ਆ, ਇੱਕ ਜਿਹੜਾ ਮਜ਼ਦੂਰ ਆ, ਕਿੰਨੀ ਦਿਹਾੜੀ ਮਿਲਦੀ ਆ? ਜੇ ਉਹਨੂੰ 500-600 ਰੁਪਇਆ ਦਿਹਾੜੀ ਵੀ ਮਿਲਦੀ ਹੈ ਤੇ ਕੀ ਉਹ 500-600 ਰੁਪਏ ਦੇ ਨਾਲ ਉਹ ਆਪਦਾ ਗੁਜ਼ਰ ਬਸਰ ਕਰ ਸਕਦਾ?
ਮੇਰਾ ਸਵਾਲ ਹੈ ਤੁਹਾਡੇ ਲਈ ਹੈ, ਜੇ ਉਹ ਆਪਦਾ ਗੁਜ਼ਰ ਬਸਰ ਨਹੀਂ ਕਰ ਸਕਦਾ ਤੇ ਉਹ ਸੋਚ ਕੇ ਦੇਖੋ ਵੀ ਦੁੱਧ ਦਾ ਕੀ ਭਾਅ ਆ, ਸਬਜ਼ੀਆਂ ਦਾ ਕੀ ਭਾਅ ਹੈਗਾ। ਹੁਣ ਤੁਸੀਂ ਕਹਿਣ ਨੂੰ ਕਹਿ ਦੋਗੇ ਵੀ ਆਟਾ ਦਾਲ ਸਕੀਮ ਆਉਂਦਾ, ਪਰ ਕਿਸੇ ਦੇ ਪਰਿਵਾਰ ਦੇ ਵਿੱਚ ਕੋਈ ਜੀਅ ਬਿਮਾਰ ਹੋ ਜਾਵੇ ਤੇ ਉਹਦਾ ਦਵਾ ਦਾਰੂ ਕਿੱਥੋਂ ਹੁੰਦਾ? ਲੋਕਾਂ ਵਾਸਤੇ ਪ੍ਰਵਾਸ ਇੱਕ ਮਜਬੂਰੀ ਬਣ ਜਾਂਦੀ ਆ, ਪ੍ਰਵਾਸ ਮਜਬੂਰੀ ਦਾ ਨਾਂ ਹੁੰਦਾ। ਤੇ ਜੇ ਆਪਾਂ ਗੱਲ ਕਰੀਏ ਨਾ ਰੈਫਿਊਜੀ, ਜਿਹਨੂੰ ਅਸੀਂ ਸ਼ਰਨਾਰਥੀ ਕਹਿ ਦਿੰਦੇ ਆ, ਅੱਜ ਕੱਲ੍ਹ ਚਾਹੇ ਇਹਨਾਂ ਜਿਹੜੀਆਂ ਵੈਸਟਰਨ ਕੰਟਰੀਜ਼ ਨੇ, ਇਹਨਾਂ ਨੇ ਅਲੱਗ-ਅਲੱਗ ਨਾਂ ਦੇ ਦਿੱਤੇ ਨੇ, ਕੋਈ ਸਟੱਡੀ ਵੀਜ਼ੇ ਤੇ ਆ, ਕੋਈ ਵਿਜ਼ਟਰ ਵੀਜ਼ੇ ਤੇ ਆ, ਹੈਗੇ ਸਾਰੇ ਸ਼ਰਨਾਰਥੀ ਹੀ ਨੇ, ਹੈਗੇ ਸਾਰੇ ਰਿਫਿਊਜੀ ਹੀ ਨੇ। ਆਪਣੇ ਲੋੜਾਂ ਦੇ ਮਾਰੇ ਆਪਣੀ ਜਿਹੜੀ ਜਨਮ ਧਰਤੀ ਆ ਉਹ ਛੱਡ ਕੇ ਤੇ ਇਹਨਾਂ ਮੁਲਕਾਂ ਦੇ ਵਿੱਚ ਆ ਕੇ ਤੇ ਆਪ ਦਾ ਗੁਜ਼ਰ ਬਸਰ ਕਰਨ ਦੀ ਕੋਸ਼ਿਸ਼ ਕਰਦੇ ਆ। ਇਹ ਮਜਬੂਰੀਆਂ ਦੇ ਵਿੱਚ ਨਿਕਲੇ ਹੋਏ ਲੋਕ ਨੇ। ਸੋ ਬਜਾਏ ਕਿ ਇੱਕ ਦੂਜੇ ਉੱਤੇ ਤੋਹਮਤਾਂ ਕੱਸੀ ਜਾਓ ਕਿ ਤੂੰ ਚੱਲ ਜਾ, ਤੂੰ ਚੱਲ ਜਾ, ਜਾਂ ਪੰਜਾਬ 'ਚ ਇੰਜ ਹੋ ਗਿਆ, ਤੇ ਜਿੰਨੇ ਵੀ ਇਸ ਵੇਲੇ ਲੋਕ ਕਿੱਲ ਕਿੱਲ ਕੇ ਜ਼ੋਰ ਲਾਉਂਦੇ, ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਆਪਣੇ ਸਾਰੇ PR card ਪਾੜ ਦਿਓ, ਆਪਣੀ ਸਿਟੀਜ਼ਨਸ਼ਿਪ ਛੱਡ ਦਿਓ ਤੇ ਜਾ ਕੇ ਭਾਈ ਤੁਸੀਂ ਉੱਥੇ ਵਸੋ, ਉੱਥੇ ਜਾ ਕੇ ਆਪਣੀ ਕਮਿਊਨਿਟੀ ਸਪੋਰਟ ਕਰੋ, ਕੋਈ ਚੰਗੇ ਕਾਰੋਬਾਰ ਸ਼ੁਰੂ ਕਰੋ, ਤਾਂ ਜੋ ਸਾਡੇ ਜਿਹੜੇ ਨੌਜਵਾਨ ਨੇ ਇਹਨਾਂ ਨੂੰ ਉੱਥੇ ਕੋਈ ਨੌਕਰੀਆਂ ਮਿਲ ਸਕਣ ਤੇ ਸਾਡੇ ਲੋਕ ਉੱਥੇ ਆਰਾਮ ਨਾਲ ਟਿਕ ਕੇ ਆਪਦਾ ਜਿਹੜਾ ਪਰਿਵਾਰ ਆ ਉਹ ਚੰਗੀ ਤਰ੍ਹਾਂ ਪਾਲ ਸਕਣ। ਸਾਡੀ ਸਾਰਿਆਂ ਦੀ ਇਸੇ ਵਿੱਚ ਹੀ ਭਲਾਈ ਹੈ, ਜਾਂ ਕਿ ਆਪਾਂ ਸੋਸ਼ਲ ਮੀਡੀਆ ਉੱਤੇ ਇੱਕ ਦੂਜੇ ਉੱਤੇ ਤੋਹਮਤਾਂ ਲਾਈ ਜਾਈਏ, ਇੱਕ ਦੂਜੇ ਪ੍ਰਤੀ ਆਪਾਂ ਨਫ਼ਰਤ ਜਿਹੜੀ ਹੈ ਉਹਨੂੰ ਵਧਾਈ ਜਾਈਏ। ਸਾਨੂੰ ਰੀਅਲਿਸਟਿਕਲੀ ਸੋਚਣ ਦੀ ਲੋੜ ਹੈ। ਸਾਡੇ ਜੇ ਪਰਿਵਾਰਾਂ ਦਾ ਕੋਈ ਭਲਾ ਹੁੰਦਾ ਤਾਂ ਸਾਨੂੰ ਕਰ ਲੈਣਾ ਚਾਹੀਦਾ, ਬਾਕੀ ਹਰ ਬੰਦਾ ਇੱਕੋ ਜਿਹਾ ਨਹੀਂ ਹੁੰਦਾ। ਸਿਆਣੇ ਕਹਿੰਦੇ ਹੁੰਦੇ ਨਾ ਵੀ ਕਿਤਾਬ ਦੀ ਜਿਲਦ ਵੇਖ ਕੇ ਕਿਤਾਬ ਕਿੱਦਾਂ ਦੀ ਅੰਦਾਜ਼ਾ ਨਹੀਂ ਲਾਈਦਾ ਹੁੰਦਾ, ਅੱਗੇ ਵਰਕੇ ਪਰਤ ਰਹੇ ਹੁੰਦੇ ਨੇ, ਫੇਰ ਪਤਾ ਲੱਗਦਾ ਹੈ ਵੀ ਕਿਤਾਬ ਕਿੱਦਾਂ ਦੀ ਆ ਤੇ ਵਰਤਣ ਦੇ ਨਾਲ ਪਤਾ ਲੱਗਦਾ ਬੰਦਾ ਕਿੱਦਾਂ ਦਾ। ਜਿੱਥੋਂ ਤੱਕ ਮੇਰਾ ਸਵਾਲ ਆ, ਮੈਂ ਪੰਜਾਬ ਦੇ ਵਿੱਚ ਸਾਰਾ ਕੁਝ ਛੱਡ ਕੇ ਮੁੜਿਆ ਸੀ, ਮੇਰੇ ਕੋਲ ਵਾਪਸ ਕੈਨੇਡਾ 'ਚ ਆਉਣ ਦਾ ਕੋਈ ਰਾਹ ਨਹੀਂ ਸੀ ਹੈਗਾ। ਔਰ ਮੈਂ 9-10 ਸਾਲ ਪੰਜਾਬ ਦੇ ਵਿੱਚ ਰਹਿ ਕੇ ਹਰ ਚੀਜ਼ ਨੂੰ ਦੇਖ ਕੇ ਆਇਆ ਕਿ ਉੱਥੇ ਦੇ ਸਿਆਸੀ ਹਾਲਾਤ ਕਿਹੋ ਜਿਹੇ ਨੇ, ਉੱਥੇ ਦੇ ਮਾਲੀ ਹਾਲਾਤ ਕਿਹੋ ਜਿਹੇ ਨੇ ਔਰ ਕਿਹੋ ਜਿਹੀਆਂ ਮਜਬੂਰੀਆਂ ਨੇ ਲੋਕਾਂ ਦੀਆਂ, ਜਿਹਦੇ ਕਰਕੇ ਉਹਨਾਂ ਨੂੰ ਆਪਦੇ ਨਿਆਣੇ ਜਿਹੜੇ ਨੇ ਉਹ ਬਾਹਰ ਕੱਢਣੇ ਪੈਂਦੇ ਨੇ। ਔਰ ਇਸ ਵੇਲੇ ਜੇ ਕਿਸੇ ਦਾ ਕੋਈ ਭਲਾ ਹੁੰਦਾ ਤੇ ਭਾਈ ਕਰ ਦਿਆ ਕਰੋ। ਇੱਕ ਦੂਜੇ ਪ੍ਰਤੀ ਜਿਹੜੀ ਆ ਦ્વੈਸ਼ ਭਾਵਨਾ ਨਾ, ਇੱਕ ਦੂਜੇ ਪ੍ਰਤੀ ਜਿਹੜੀ ਨਫ਼ਰਤ ਆ, ਉਹਨੂੰ ਨਾ ਰੱਖੋ। ਸਾਨੂੰ ਇੱਕ ਦੂਜੇ ਨਾਲ ਮਿਲ ਕੇ ਅੱਗੇ ਵਧਣਾ ਚਾਹੀਦਾ ਔਰ ਪਰਮਾਤਮਾ ਕਰੇ ਵੀ ਆਪਾਂ ਸਾਰੇ ਜਾਣੇ ਜਿੱਥੇ ਵੀ ਬੈਠੇ ਆ ਨਾ, ਉੱਥੇ ਆਪਾਂ ਰਾਜੀ ਖੁਸ਼ੀ ਰਹੀਏ ਔਰ ਆਪਣੀ ਰੱਜਵੀਂ ਰੋਟੀ ਖਾਈਏ, ਨਾ ਕਿ ਇੱਕ ਦੂਜੇ ਪ੍ਰਤੀ ਕੁੜ੍ਹਦੇ ਰਹੀਏ ਵੀ ਜੇ ਮੈਂ ਖਾ ਲਈ ਤੇ ਤੈਨੂੰ ਨਹੀਂ ਮੈਂ ਦੇਣੀ ਹੈਗੀ। ਇਹ ਸਾਡੇ ਲਈ ਮਾੜੀ ਗੱਲ ਆ। ਉਹ ਮੇਰੇ ਸੋਹਣੇ ਵੀਰੋ, ਕੈਨੇਡਾ 'ਚ ਵਿਜ਼ਟਰ ਵੀਜ਼ੇ ਤੇ ਆਣ ਕੇ ਤੁਸੀਂ ਕੰਮ ਨਹੀਂ ਕਰ ਸਕਦੇ ਹੈਗੇ। ਆਹ ਸਕਰੀਨ ਦੇ ਉੱਤੇ ਪੀਲੀ ਪਰਚੀ ਦੇਖ ਲਓ। ਇਹ ਅੱਜ ਕੱਲ੍ਹ CBSA ਵਾਲੇ ਜਿਹੜੇ ਆ ਨਾ, ਇਹ ਫੜ ਫੜ ਕੇ ਵੰਡਣ ਡਏ ਨੇ ਤੇ ਇਹ ਕਿਸੇ ਦੇ ਵਿਆਹ ਦਾ ਕਾਰਡ ਨਹੀਂ ਹੈਗਾ। ਇਹ ਇੱਕ ਤਰ੍ਹਾਂ ਦੇ ਨਾਲ ਤੁਹਾਡਾ ਕੈਨੇਡਾ ਤੋਂ ਡਿਪੋਰਟੇਸ਼ਨ ਆਰਡਰ ਆ। ਤੇ ਇਹ ਪੀਲੀ ਪਰਚੀ ਇਹ ਦੱਸਦੀ ਆ ਵੀ CBSA ਦਾ ਡੰਗ ਜਿਹੜਾ ਉਹ ਅੱਜ ਕੱਲ੍ਹ ਤੇਜ਼ ਹੋ ਚੁੱਕਾ। ਔਰ ਇਹ ਮੈਂ ਤੁਹਾਨੂੰ ਕਹਾਣੀ ਉਸ ਮੁੰਡਿਆਂ ਦੀ ਦੱਸਦਾ ਪਿਆ ਵੀ ਜਿਹੜੇ ਸਵੇਰੇ ਸਵੇਰੇ ਕੰਮ ਤੇ ਜਾ ਰਹੇ ਸੀਗੇ ਤੇ ਰਾਹ ਦੇ ਵਿੱਚ ਪੁਲਿਸ ਵਾਲੇ ਇਹਨਾਂ ਨੂੰ ਰੋਕਦੇ ਨੇ ਔਰ ਪੁਲਿਸ ਵਾਲੇ ਰੋਕ ਕੇ ਤੇ ਇਹਨਾਂ ਦੇ ਕਾਰ ਦੇ ਕਾਗਜ਼ ਤੇ ਇਹਨਾਂ ਦਾ ਡਰਾਈਵਰ ਲਾਇਸੈਂਸ ਚੈੱਕ ਕਰਦੇ ਨੇ ਤੇ ਚੈੱਕ ਕਰਕੇ ਇੱਕ ਵਾਰੀ ਤਾਂ ਉੱਥੋਂ ਜਾਣ ਦਿੰਦੇ ਨੇ। ਤੇ ਜਦੋਂ ਇਹ ਜਾਂਦੇ ਨੇ ਤੇ ਅੱਧੇ ਘੰਟੇ ਬਾਅਦ CBSA ਵਾਲੇ ਉੱਥੇ ਛਾਪਾ ਮਾਰਦੇ ਨੇ ਤੇ ਮੌਕੇ ਵਾਰਦਾਤ ਦੇ ਉੱਤੇ ਨਾਲੇ ਤੇ ਉੱਥੇ ਇਹਨਾਂ ਦੀਆਂ ਫੋਟੋਆਂ ਖਿੱਚਦੇ ਨੇ।
ਵੀਡੀਓ ਬਣਾਉਂਦੇ ਨੇ ਵੀ ਤੁਸੀਂ ਹੁਣ ਕਿਹੜੇ ਕਿਹੜੇ ਕਿੱਲ ਕੋਕੇ ਹੱਥ 'ਚ ਫੜੇ ਸੀ, ਕਿਉਂਕਿ ਕੰਸਟਰਕਸ਼ਨ ਸਾਈਟ ਦੇ ਉੱਤੇ ਕੰਮ ਕਰਦੇ ਸੀਗੇ ਤੇ ਆਹ ਪੀਲੀਆਂ ਪਰਚੀਆਂ ਹੱਥ 'ਚ ਫੜਾਤੀਆਂ ਵੀ ਬਈ ਹੁਣ ਇੰਨੀ ਤਰੀਕ ਨੂੰ ਇੱਥੇ ਹਾਜ਼ਰ ਹੋ ਜਾਓ ਤੇ ਹੁਣ ਤੁਸੀਂ ਦੱਸਣਾ ਵੀ ਹੁਣ ਤੁਹਾਡੇ ਉੱਤੇ ਅਗਲੀ ਕਾਰਵਾਈ ਡਿਪੋਰਟੇਸ਼ਨ ਵਾਲੀ ਹੁਣ ਅਸੀਂ ਕਿਵੇਂ ਸ਼ੁਰੂ ਕਰੀਏ। ਸੋ ਇਹੋ ਜਿਹੇ ਹਾਲਾਤ ਤੁਹਾਡੇ ਨਾ ਬਣਨ, ਇਸ ਕਰਕੇ ਆਪਣਾ ਬਾਹਰ ਅੰਦਰ ਆਉਂਦੇ ਜਾਂਦੇ ਥੋੜ੍ਹਾ ਜਿਹਾ ਆਪਣਾ ਖਿਆਲ ਰੱਖਿਆ ਕਰੋ। ਆਪਣਾ ਕੱਪੜਾ ਲੀੜਾ ਜਿਹੜਾ ਹੈਗਾ ਥੋੜ੍ਹਾ ਜਿਹਾ ਢੰਗ ਦਾ ਪਾ ਕੇ ਰੱਖਿਆ ਕਰੋ। ਇਹ ਨਾ ਲੱਗਿਆ ਹੋਵੇ ਵੀ ਤੁਸੀਂ ਵੀ ਜਾਂ ਤੇ ਕੰਮ ਤੇ ਚੱਲੇ ਹੋ ਤੇ ਜਾਂ ਕੰਮ ਤੋਂ ਆਏ ਜੇ, ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਕਿਸੇ ਦੇ ਨਾਲ ਇਹੋ ਜਿਹਾ ਵਾਪਰੇ। ਬਾਕੀ ਕੰਮ ਤੁਸੀਂ ਲੀਗਲੀ ਕੈਨੇਡਾ ਵਿੱਚ ਵਿਜ਼ਟਰ ਵੀਜ਼ੇ ਤੇ ਨਹੀਂ ਕਰ ਸਕਦੇ। ਹੁਣ ਇਸ ਵੀਡੀਓ ਨੂੰ ਬਾਕੀਆਂ ਨਾਲ ਵੀ ਅੱਗੇ ਸ਼ੇਅਰ ਕਰ ਦਿਓ ਵੀ ਕੋਈ ਹੋਰ ਨਾ ਕਦੇ CBSA ਦੇ ਡੰਗ ਦਾ ਸ਼ਿਕਾਰ ਹੋ ਜਾਵੇ, ਕਿਉਂਕਿ ਟਰੰਪ ਦਾ ਅਸਰ ਕੈਨੇਡਾ ਦੇ ਵਿੱਚ ਵੀ ਹੁਣ। ਅਮਰੀਕਾ ਦਾ ਜਹਾਜ਼ ਅੰਮ੍ਰਿਤਸਰ ਦੇ ਏਅਰਪੋਰਟ ਉੱਤੇ ਲੈਂਡ ਕਰ ਗਿਆ। ਸਾਰਿਆਂ ਨੇ ਹੁਣ ਖਬਰਾਂ ਸੁਣ ਲਈਆਂ ਨਾ। ਹੁਣ ਇਹ ਕੋਈ ਬਹੁਤੀ ਵਧੀਆ ਖਬਰ ਤੇ ਹੈ ਨਹੀਂ ਗੀ। ਬੜੇ ਸਾਰੇ ਪਰਿਵਾਰਾਂ ਦੇ ਨੇ ਲੱਖਾਂ ਰੁਪਈਆ ਖਰਚ ਕੇ ਆਪੋ ਆਪਣੇ ਘਰਾਂ ਦੇ ਜੀ ਜਿਹੜੇ ਨੇ ਬਾਹਰਲੇ ਮੁਲਕ 'ਚ, ਅਮਰੀਕਾ 'ਚ ਭੇਜੇ ਸੀਗੇ। ਪਰ ਹੁਣ ਇਹ ਆ ਕਿ ਚਲੋ ਮੈਂ ਇਹ ਕਹਾਂਗਾ ਵੀ ਰੱਬ ਦਾ ਸ਼ੁਕਰ ਕਰਨਾ ਚਾਹੀਦਾ ਹੈ ਵੀ ਜੀ ਸਹੀ ਸਲਾਮਤ ਜਿਹੜੇ ਨੇ ਆਪੋ ਆਪਣੇ ਘਰ ਪਹੁੰਚ ਗਏ ਨੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਹਾਲਾਤ ਇਹਦੇ ਤੋਂ ਵੀ ਬੱਤਰ ਹੋਣ ਵਾਲੇ ਨੇ। ਔਰ ਬਾਕੀ ਇਹ ਸਾਰੇ ਕਾਸੇ ਤੋਂ ਨਾ ਸਾਨੂੰ ਇੱਕ ਸਿੱਖਿਆ ਲੈਣੀ ਚਾਹੀਦੀ ਆ। ਉਹ ਸੇਧ ਪਤਾ ਕੀ ਆ ਵੀ ਪੁੱਠੇ ਕੰਮਾਂ ਦੇ ਮਾੜੇ ਨਤੀਜੇ ਹੁੰਦੇ ਨੇ। ਜਦੋਂ ਬਾਰ-ਬਾਰ ਅਸੀਂ ਜਾਂ ਬਹੁਤ ਸਾਰੇ ਜਿਹੜੇ ਸੁਹਿਰਦ ਲੋਕ ਨੇ ਰੌਲਾ ਪਾ ਰਹੇ ਹੁੰਦੇ ਨੇ ਨਾ ਵੀ ਦੋ ਨੰਬਰ ਦੇ ਵਿੱਚ ਬਾਹਰਲੇ ਮੁਲਕਾਂ ਦੇ ਵਿੱਚ ਨਾ ਜਾਓ, ਨਾ ਆਪਦਾ ਲੱਖਾਂ ਰੁਪਈਆ ਜ਼ਾਇਆ ਕਰੋ, ਉਦੋਂ ਸਾਡੀ ਮੰਨਦਾ ਕੋਈ ਨਹੀਂ। ਔਰ ਜੇ ਇੰਜ ਕਹਿ ਲਈਏ ਵੀ ਇੱਥੇ ਜੇ ਬਾਹਰ ਜਦੋਂ ਆ ਜਾਂਦੇ ਨੇ, ਫਿਰ ਪੰਜਾਬੀ 'ਚ ਕਹਿਣ ਆਊਗਾ ਨਾ, ਢਿੱਲੀ ਜਿਹੀ ਬੂਥੀ ਕੀਤੀ ਹੁੰਦੀ ਆ, ਉਦੋਂ ਇਹ ਕਹਿਣਗੇ ਜੀ ਵੀ ਹੁਣ ਸਾਡਾ ਨਾ ਰਿਫਿਊਜੀ ਕੇਸ ਲਾ ਦਿਓ। ਵੀ ਜੇ ਪੁੱਛੀਏ ਹੁਣ ਪੈਸੇ ਕਿੰਨੇ ਲਾ ਕੇ ਆਏ ਹੋ, ਆਹ ਜੀ 30-35 ਲੱਖ ਰੁਪਈਆ ਲੱਗ ਗਿਆ। ਤੇ ਜੇ 30-35 ਲੱਖ ਰੁਪਈਆ ਉੱਥੇ ਲਾ ਕੇ ਆਏ ਹੋ ਤੇ ਜੇ ਕਹੀਏ ਵੀ 30-35 ਲੱਖ ਰੁਪਈਆ ਲਾ ਕੇ ਕੁਝ ਲੱਭਿਆ ਤੁਹਾਨੂੰ ਇੱਥੇ ਆ ਕੇ, ਤਾਂ ਫਿਰ ਉਹੀ ਢਿੱਲਾ ਜਿਹਾ ਮੂੰਹ ਕਰ ਦੇਣਗੇ ਕਿ ਨਹੀਂ ਜੀ, ਹੁਣ ਸਾਡਾ ਕੋਈ ਹੱਲ ਕਰੋ ਵੀ ਕਿਸੇ ਨਾ ਕਿਸੇ ਤਰੀਕੇ ਅਸੀਂ ਇੱਥੇ ਆਪਦੇ 2, 2.5 ਸਾਲ, 3 ਸਾਲ ਲਾ ਲਈਏ ਵੀ ਚਲੋ ਜਿਹੜੇ ਪੈਸੇ ਲੱਗੇ ਨੇ ਸਾਡੇ ਇਹੀ ਕਿਤੇ ਪੂਰੇ ਹੋ ਜਾਣ। ਸੋ ਮੇਰੇ ਭਰਾਵੋ, ਤੁਹਾਨੂੰ ਇਹੀ ਬੇਨਤੀ ਆ, ਬਾਹਰਲੇ ਮੁਲਕਾਂ ਦੇ ਵਿੱਚ ਆਉਣਾ, ਜੀ ਆਇਆਂ ਨੂੰ, ਤੁਹਾਨੂੰ ਨਿੱਘਾ ਸੱਦਾ ਹੈ ਸਾਰਿਆਂ ਵੱਲੋਂ, ਪਰ ਇਹ ਆ ਵੀ ਜਿਹੜੀਆਂ ਸ਼ਰਤਾਂ ਨੇ ਉਹ ਪੂਰੀਆਂ ਕਰਕੇ ਆਓ। ਏਜੰਟਾਂ ਦੇ ਘਰ ਭਰ ਕੇ ਤੁਹਾਨੂੰ ਕੀ ਮਿਲਦਾ ਆ? ਕਈਆਂ ਨੇ ਤੇ ਗਾਲਾਂ ਕੱਢਣ ਨੂੰ ਸਾਰਿਆਂ ਨੂੰ ਕੱਢ ਦੇਣੀਆਂ ਹੁੰਦੀਆਂ ਨਾ, ਵਿੱਚੇ ਮੈਨੂੰ ਵੀ ਰੱਖ ਲੈਂਦੇ ਹੁੰਦੇ ਆ। ਪਰ ਗੱਲ ਸਮਝਣ ਵਾਲੀ ਆ ਵੀ ਤੁਸੀਂ 35-35, 40-40 ਲੱਖ ਰੁਪਈਆ ਵਿਜ਼ਟਰ ਵੀਜ਼ਾ ਦਾ ਲਾਉਣ ਡਏ ਹੋ, ਦੋ ਨੰਬਰ ਦੇ ਵਿੱਚ ਆਪਣੇ ਘਰਾਂ ਦੇ ਜੀ ਜਿਨ੍ਹਾਂ ਨੂੰ ਤੁਸੀਂ ਚਾਵਾਂ ਦੇ ਨਾਲ ਰੱਬ ਦੇ ਅੱਗੇ ਅਰਦਾਸਾਂ ਕਰਕੇ ਮੰਗਿਆ ਹੁੰਦਾ, ਗੁਰਦੁਆਰੇ ਵਿੱਚ ਤੁਸੀਂ ਅਖੰਡ ਪਾਠ ਰਖਾਏ ਹੁੰਦੇ ਆ ਵੀ ਇਹਦਾ ਵੀਜ਼ਾ ਲੱਗ ਜਾਵੇ ਜਾਂ ਕਿਸੇ ਨਾ ਕਿਸੇ ਤਰੀਕੇ ਬਾਹਰ ਪਹੁੰਚ ਜਾਵੇ, ਤਾਂ ਅੱਜ ਜਦੋਂ ਉਹ ਵਾਪਸ ਆਉਣਗੇ ਤੇ ਕਿਹੋ ਜਿਹੇ ਹਾਲਾਤ ਹੋਣਗੇ। ਸੋ ਇਹ ਸਾਰੀ ਚੀਜ਼ ਤੋਂ ਪੰਜਾਬ ਦੀ ਨੌਜਵਾਨੀ ਨੂੰ, ਪੰਜਾਬ ਦੇ ਲੋਕਾਂ ਨੂੰ ਕੁਝ ਸਮਝਣਾ ਚਾਹੀਦਾ। ਬਾਕੀ ਜੇ ਇਸ ਤਰੀਕੇ ਦੇ ਨਾਲ ਇਹ ਅਮਰੀਕਾ ਦਾ ਜਿਹੜਾ ਫੌਜੀ ਜਹਾਜ਼ ਬੰਦਿਆਂ ਨੂੰ ਲੈ ਕੇ ਆਇਆ ਨਾ, ਇਹ ਕੋਈ ਬਹੁਤਾ ਇੱਜ਼ਤ ਵਾਲਾ ਕੰਮ ਨਹੀਂ ਹੈਗਾ ਦੁਨੀਆ ਦੇ ਵਿੱਚ ਵੀ।
ਮੈਂ ਕਹਿਣਾ ਵੀ ਇੰਡੀਆ ਦੀ ਸਰਕਾਰ ਦੇ ਨਾਲੋਂ ਤੇ ਇੱਧਰੋਂ ਸਾਊਥ ਅਮਰੀਕਾ ਦਾ ਕੋਲੰਬੀਆ ਕੰਟਰੀ ਆ, ਉਹਦੇ ਪ੍ਰੈਜ਼ੀਡੈਂਟ ਨੇ ਬੜਕ ਚੰਗੀ ਮਾਰਤੀ ਸੀ। ਉਹ ਕਹਿੰਦਾ ਵੀ ਮੇਰੇ ਨਾਗਰਿਕਾਂ ਨੂੰ ਤੂੰ ਹੱਥ ਕੜੀਆਂ ਲਾ ਕੇ, ਪੈਰਾਂ ਦੇ ਵਿੱਚ ਬੇੜੀਆਂ ਪਾ ਕੇ ਨਹੀਂ ਲੈ ਕੇ ਆ ਸਕਦਾ। ਉਸ ਜਿਹੜਾ ਪ੍ਰੈਜ਼ੀਡੈਂਟ ਸੀ ਕੋਲੰਬੀਆ ਦਾ, ਉਹਨੇ ਇੰਡੀਆ ਦੇ, ਸੌਰੀ, ਯੂਐਸ ਦੇ ਮਿਲਟਰੀ ਜਹਾਜ਼ ਨੂੰ ਏਅਰਪੋਰਟ ਤੇ ਉਤਰਨ ਤੋਂ ਮਨਾ ਕਰ ਦਿੱਤਾ ਸੀਗਾ। ਔਰ ਉਸ ਤੋਂ ਬਾਅਦ ਉਹਨੇ ਆਪ ਦਾ ਸਰਕਾਰੀ ਪਲੇਨ ਭੇਜਿਆ ਸੀ, ਕਹਿੰਦਾ ਵੀ ਮੇਰੇ ਸਿਟੀਜ਼ਨ ਨੂੰ ਤੂੰ ਬਾ ਇੱਜ਼ਤ, ਕਹਿੰਦਾ ਮੈਂ ਉੱਥੋਂ ਲੈ ਕੇ ਆਉਂਗਾ, ਮੈਂ ਇਸ ਤਰੀਕੇ ਕਹਿੰਦਾ ਆਪ ਦੇ ਜਿਹੜੇ ਨਾਗਰਿਕ ਉੱਥੋਂ ਨਹੀਂ ਚੱਕਣੇ। ਸੋ ਚਲੋ ਖੈਰ, ਮੇਰਾ ਭਾਰਤ ਮਹਾਨ, ਸਾਰੇ ਲੋਕ ਪਰੇਸ਼ਾਨ। ਸੋ ਬਾਕੀ ਹੁਣ ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ?